ਸਤਿ ਸ਼੍ਰੀ ਅਕਾਲ, smz news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰੀ ਫਿਰ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਪੱਖ ਦੀ ਸਿਆਸਤ, ਜਿਸ ਵਿੱਚ ਗੱਲਬਾਤ ਕਰਾਂਗੇ ਸਿਆਸਤ ਦੀ, ਦੇਸ਼ ਦੀ ਰਾਜਨੀਤੀ ਦੀ। ਪਰ ਉਸ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਸ਼ਮੀਰ ਜੀ।
ਵਰਿੰਦਰ ਜੀ, ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਸੰਮਣਾਂ ਤੇ ਸੰਮਣਾਂ ਦਾ ਇੰਝ ਲੱਗ ਰਿਹਾ ਕਿ ਢੇਰ ਲੱਗ ਗਿਆ। ਮੇਰੇ ਖਿਆਲ ਜ਼ਮਾਨਤ ਵੀ ਮਿਲ ਗਈ ਆ, ਪਰ ਫਿਰ ਵੀ ਈਡੀ ਨੇ ਦੋ ਸੰਮਣ ਭੇਜ ਦਿੱਤੇ ਨੇ। ਕੀ ਕਹਿਣਾ ਤੁਹਾਡਾ?
ਆ ਤੁਸੀਂ ਦੇਖ ਲਓ ਕਿ ਸੋਲਾਂ ਤਰੀਕ ਨੂੰ ਅਦਾਲਤ 'ਚ ਪੇਸ਼ੀ ਸੀਗੀ ਤੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਮਿਲ ਗਈ ਸੀ। ਦਿੱਲੀ ਸ਼ਰਾਬ ਜਿਹੜਾ ਮਾਮਲਾ ਹੈਗਾ, ਘਟਾਲੇ ਦਾ ਦੋਸ਼ ਲੱਗਾ ਸੀ, ਉਸ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਗਈ ਸੀ। ਪਰ ਫਿਰ ਵੀ ਦੇਖ ਲਓ ਕਿ ਈਡੀ ਵੱਲੋਂ ਦੋ ਸੰਮਣ ਭੇਜੇ ਗਏ ਨੇ। ਹੁਣ ਉਹ ਦੋ ਸੰਮਣ ਕਾਹਦੇ ਨੇ? ਇੱਕ ਸੰਮਣ ਤੇ ਹੈਗਾ ਦਿੱਲੀ ਸ਼ਰਾਬ ਨੀਤੀ ਤੇ ਜਿਹੜਾ ਦੋਸ਼ ਲੱਗੇ ਨੇ ਜੋ ਇੱਕ ਉਸ ਸੰਬੰਧ ਦੇ ਵਿੱਚ ਪਹਿਲਾਂ ਵੀ ਜਿਹੜੇ ਨੋਟਿਸ ਆਉਂਦੇ ਰਹੇ ਨੇ, ਸੰਮਣ ਆਉਂਦੇ ਰਹੇ ਨੇ।
ਜੀ
ਤੇ ਹੁਣ ਇੱਕ ਨਵਾਂ ਮਾਮਲਾ ਉੱਠਿਆ ਜਿਹਦੀ ਪੇਸ਼ੀ ਇੱਕ ਤੇ ਅੱਜ ਦੇ ਦਿਨ ਹੈਗੀ ਹੈ, ਜਿਹੜਾ ਸ਼ਰਾਬ ਨੂੰ ਲੈ ਕੇ ਮਾਮਲਾ ਹੈਗਾ ਸੀਗਾ ਦਿੱਲੀ ਦੇ ਵਿੱਚ।
ਜੀ
ਦੂਸਰੀ ਜਿਹੜੀ ਪੇਸ਼ੀ ਦਾ ਸੰਮਣ ਹੈ ਉਹ ਇੱਕੀ ਮਾਰਚ ਦਾ ਹੈ।
ਜੀ
ਹੁਣ ਅਰਵਿੰਦ ਕੇਜਰੀਵਾਲ ਹੋਰਾਂ ਦਾ ਕਹਿਣਾ ਕਿ ਉਹਨਾਂ ਨੇ ਤੇ ਜਾਣਾ ਨਹੀਂ, ਬਿਲਕੁਲ ਨਹੀਂ ਜਾਣਾ ਹੈਗਾ ਦੋਵੇਂ ਸੰਮਣਾਂ ਦੇ ਸੱਦੇ ਤੇ।
ਜੀ
ਸੰਮਣ ਭੇਜੇ ਗਏ, ਕਹਿੰਦੇ ਮੈਂ ਨਹੀਂ ਜਾਣਾ ਹੈਗਾ। ਹੁਣ ਕਾਰਨ ਕੀ ਹੈ? ਇੱਕ ਤੇ ਦੂਸਰਾ ਇੱਕ ਪਹਿਲਾਂ ਆਪਾਂ ਨੂੰ ਤਾਂ ਪਤਾ ਹੀ ਹੈ ਜੋ ਆਬਕਾਰੀ ਨੀਤੀ ਸੀ ਦਿੱਲੀ ਦੀ, ਉਹ ਮਾਮਲਾ ਤਾਂ ਸਭ ਨੂੰ ਪਤਾ ਹੀ ਹੈ।
ਜੀ।
ਹੁਣ ਦੂਸਰਾ ਜਿਹੜਾ ਮਾਮਲਾ ਉਹ ਹੈ ਕੀ, ਅਸਲ 'ਚ ਜਿਹੜਾ ਦਿੱਲੀ ਜਲ ਬੋਰਡ ਹੈ ਉਸ ਨੂੰ ਲੈ ਕੇ ਇਹ ਸੰਮਣ ਜਿਹੜਾ ਈਡੀ ਵੱਲੋਂ ਭੇਜਿਆ ਗਿਆ।
ਜੀ
ਜਿਹੜੀ ਸੀਬੀਆਈ ਵੱਲੋਂ ਐਫ ਆਈ ਆਰ ਲੌਜ ਵੀ ਕੀਤੀ ਗਈ ਸੀ ਇਸ ਮਾਮਲੇ ਦੇ ਵਿੱਚ, ਤੇ ਉਸ ਮਾਮਲੇ ਉਸ ਕੇਸ ਦੇ ਮੁਤੱਲਕ ਈਡੀ ਵੱਲੋਂ ਸੰਮਣ ਭੇਜੇ ਗਏ ਆ ਦਿੱਲੀ ਜਲ ਬੋਰਡ ਮਾਮਲੇ ਤੇ, ਜਿਹਦੀ ਪੇਸ਼ੀ ਆਪਣੇ ਇੱਕੀ ਮਾਰਚ ਨੂੰ ਪੇਸ਼ ਹੋਣ ਨੂੰ ਕਿਹਾ ਈਡੀ ਨੇ।
ਜੀ ਠੀਕ ਹੈ ਜੀ।
ਦੋ ਸੰਮਣ ਭੇਜੇ ਗਏ ਨੇ ਵੱਖਰੇ ਵੱਖਰੇ, ਠੀਕ ਹੈ।
ਜੀ
ਹੁਣ ਦਿੱਲੀ ਜਲ ਬੋਰਡ ਦਾ ਜਿਹੜਾ ਮਾਮਲਾ ਉਹ ਹੈ ਕੀ ਹੈ? ਦੇਖੋ, ਗੱਲ ਇਹ ਹੈ ਕਿ ਆਪਾਂ ਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਜਿਹੜਾ ਪਾਣੀ ਦੀ ਸਪਲਾਈ ਹੈ, ਦਿੱਲੀ ਦੇ ਆਸ-ਪਾਸ ਦਾ ਜਦੋਂ ਆਪਾਂ ਜਾਂਦੇ ਹਾਂ ਨਾ ਕਸ਼ਮੀਰ ਜੀ, ਅੱਜ ਤੋਂ ਜਦੋਂ ਕਈ ਸਾਲ ਪਹਿਲਾਂ, ਤਕਰੀਬਨ ਦੋ ਦਹਾਕੇ ਪਹਿਲਾਂ, ਛੋਟੀ ਉਮਰ ਹੁੰਦੀ ਸੀ ਸਾਡੀ, ਦਿੱਲੀ ਜਾਂਦੇ ਸੀ ਨਾ, ਕਈ ਵਾਰੀ ਨਾ ਉਹ ਪਾਣੀ ਪੀਂਦੇ ਸੀ ਤੇ ਉਹ ਪੱਚੀ ਪੈਸੇ ਦੀ ਐਡੀ ਕੁ ਗਲਾਸੀ ਕਿ ਪੰਧੇਲੀ ਦੀ ਮਿਲਦੀ ਹੁੰਦੀ ਸੀ ਪਾਣੀ ਦੀ, ਤੇ ਨਹੀਂ ਤੇ ਪਾਣੀ ਆਮ ਟੂਟੀਆਂ ਵਗੈਰਾ ਤੋਂ ਜਾਂ ਆਸ-ਪਾਸ ਜਿਹੜਾ ਹੁੰਦਾ ਸੀ ਨਾ, ਬੜਾ ਕੌੜਾ ਹੁੰਦਾ ਸੀਗਾ ਦਿੱਲੀ ਦਾ ਪਾਣੀ।
ਜੀ ਜੀ ਜੀ
ਤੇ ਆਪਾਂ ਜਾਈਦਾ ਨਾ ਉਹ ਅੰਬਾਲੇ ਤੋਂ ਉੱਧਰ Punjab ਤੋਂ ਅੱਗੇ, ਤੇ ਸਾਨੂੰ ਪਾਣੀ ਸਵਾਦ ਨਹੀਂ ਲੱਗਦਾ।
ਜੀ ਜੀ
ਤੋਂ ਪਾਣੀ ਦੀ ਜਿਹੜੀ ਕੁਆਲਿਟੀ ਜਿਹੜੀ ਉੱਧਰ ਦੀ ਹੈਗੀ ਨਾ, ਇੱਕ ਤੇ ਤੁਹਾਨੂੰ ਪਤਾ ਯਮੁਨਾ ਜਿਹੜੀ ਹੈਗੀ ਨਦੀ ਹੈਗੀ ਆ, ਉਹਦਾ ਜਿਹੜਾ ਪਾਣੀ ਹੈਗਾ ਇਸ ਵੇਲੇ ਜੋ ਜਿਸ ਢੰਗ ਨਾਲ ਉਹ ਪੋਲਿਊਟ ਹੋਇਆ ਹੋਇਆ, ਸਾਡੇ ਲੋਕਾਂ ਨੇ, ਸਾਡੀ ਇੰਡਸਟਰੀ ਨੇ, ਅਸੀਂ ਸਭਨਾਂ ਨੇ ਜਿਹੜੇ ਆਪਣਾ ਪੌਣ ਪਾਣੀ ਪਲੀਤ ਕੀਤਾ ਹੋਇਆ, ਚੰਗੀ ਬੁਰੀ ਤਰੀਕੇ ਦੇ ਨਾਲ ਪਲੀਤ ਕੀਤਾ ਹੋਇਆ, ਜੀ ਬਿਲਕੁਲ।
ਜੀ ਇਨਸਾਨ ਕਾਫੀ ਢਾਲ ਆ ਰਿਹਾ ਨਾ।
ਤੋ ਜਿਹੜਾ ਯਮੁਨਾ ਦਾ ਆਉਂਦਾ ਪਾਣੀ ਜਾਂ ਉੱਥੇ ਭਾਖੜਾ ਡੈਮ ਜਿਹੜੇ ਲਾਗੇ ਚਾਗੇ ਜਿਹੜੇ ਰਿਸੋਰਸਸ ਹੈਗੇ ਨੇ ਉਹਨਾਂ ਦੇ ਨੇੜੇ ਦਿੱਲੀ ਦੇ ਲਾਗੇ ਚਾਗੇ ਦੇ, ਉੱਥੋਂ ਪਾਣੀ ਦੀ ਜਿਹੜਾ ਆਉਂਦਾ ਹੈਗਾ ਦਿੱਲੀ ਦੇ ਵਿੱਚ, ਉਸ ਦਾ ਟਰੀਟਮੈਂਟ ਜਿਹੜਾ ਹੁੰਦਾ, ਉਸ ਦੀ ਸਪਲਾਈ, ਉਸ ਦੀ ਡਿਸਟ੍ਰੀਬਿਊਸ਼ਨ ਜਿਹੜੀ ਹੈ ਉਹ ਦਿੱਲੀ ਜਲ ਬੋਰਡ ਵੱਲੋਂ ਕੀਤੀ ਜਾਂਦੀ ਹੈ।
ਜੀ
ਛੇ ਅਪ੍ਰੈਲ ਉੱਨੀ ਸੌ ਅਠਾਨਵੇਂ ਨੂੰ ਦਿੱਲੀ ਵਿਧਾਨ ਸਭਾ ਦੇ ਵਿੱਚ ਦੇ ਥਰੂ ਇਹਦੀ ਸਥਾਪਨਾ ਕੀਤੀ ਗਈ ਸੀਗੀ, ਉੱਥੋਂ ਪਾਸ ਕੀਤਾ ਗਿਆ ਸੀ ਇਹ ਇਹ ਸਭ ਚੀਜ਼ਾਂ।
ਜੀ ਜੀ
ਦਿੱਲੀ ਜਲ ਬੋਰਡ ਜਿਹੜਾ ਬਣਾਇਆ ਗਿਆ ਸੀਗਾ ਤਾਂ ਕਿ ਲੋਕਾਂ ਨੂੰ ਸਾਫ਼ ਸੁਥਰਾ ਪੀਣ ਯੋਗ ਪਾਣੀ ਮੁਹੱਈਆ ਕਰਵਾਇਆ ਜਾਏ, ਉਸ ਦੀ ਡਿਸਟ੍ਰੀਬਿਊਸ਼ਨ ਕੀਤੀ ਜਾਵੇ, ਉਸ ਦਾ ਟਰੀਟ ਕਰਕੇ ਉਸ ਨੂੰ ਸਾਫ਼ ਸੁਥਰਾ ਕਰਕੇ ਜਿਹੜਾ ਲੋਕਾਂ ਤੱਕ ਪਹੁੰਚਾਇਆ ਜਾਵੇ। ਹੋਰ ਵੀ ਦਿੱਲੀ ਜਲ ਬੋਰਡ ਦੇ ਕੰਮ ਸੀਗੇ ਵੀ ਟਰੀਟਮੈਂਟ, ਉਸ ਜਿਹੜਾ ਹੈਗਾ ਪਾਣੀ ਨੂੰ ਇਕੱਠਿਆਂ ਕਰਨਾ, ਫਿਰ ਉਸ ਨੂੰ ਟਰੀਟ ਕਰਨਾ, ਹੈ ਨਾ।
ਜੀ
ਸੋ ਉਹਦੇ ਵਾਸਤੇ ਕੀ ਹੁੰਦਾ ਹੈ ਕਿ ਇੱਕ ਪ੍ਰੋਪਰ ਸਿਸਟਮ ਹੁੰਦਾ, ਟਰੀਟਮੈਂਟ ਪਲਾਨ ਪਲਾਂਟ ਹੁੰਦੇ ਨੇ, ਦਸ ਦੇ ਕਰੀਬ ਦੱਸੇ ਜਾ ਰਹੇ ਨੇ। ਉਹ ਟਰੀਟਮੈਂਟ ਪਲਾਂਟ ਜਿਹੜੇ ਨੇ ਉਹਨਾਂ ਨੂੰ, ਉਹਨਾਂ ਦੀ ਸਾਫ਼ ਸਫਾਈ, ਉਹਨਾਂ ਦੀ ਰਿਪੇਅਰ ਕਰਨੀ, ਉਹਨਾਂ ਦੇ ਥਰੂ ਜੋ ਚੀਜ਼ਾਂ ਹੈਗੀਆਂ ਨੇ ਉਹ ਉਹਦੇ ਥਰੂ ਜਿਹੜਾ ਕੀਤਾ ਜਾਂਦਾ ਕੰਮ, ਉਹਦੇ ਵਾਸਤੇ ਠੇਕਾ ਦਿੱਤਾ ਜਾਂਦਾ ਹੈ ਦਿੱਲੀ ਜਲ ਬੋਰਡ ਵੱਲੋਂ।
ਜੀ ਜੀ
ਤੇ ਉਹਦੇ ਵਿੱਚ ਜੋ ਦੋਸ਼ ਲੱਗੇ ਨੇ ਕਿ ਦਿੱਲੀ ਜਲ ਬੋਰਡ ਦੇ ਸਾਬਕਾ ਚੀਫ ਇੰਜੀਨੀਅਰ ਜਗਦੀਸ਼ ਕੁਮਾਰ ਅਰੋੜਾ ਨੇ ਇੱਕ ਕੰਪਨੀ ਹੈਗੀ ਹੈ ਐਨ ਕੇ ਜੀ ਇਨਫਰਾਸਟ੍ਰਕਚਰ ਲਿਮਟਿਡ, ਉਹਨੂੰ ਅਠੱਤੀ ਕਰੋੜ ਦਾ ਠੇਕਾ ਦਿੱਤਾ ਸੀ ਇਸ ਟਰੀਟਮੈਂਟ ਪਲਾਂਟ ਦੇ ਲਈ, ਰਿਪੇਅਰ ਦੇ ਲਈ, ਇੰਸਟਾਲੇਸ਼ਨ ਦੇ ਲਈ, ਹੋਰ ਜੋ ਨੈਕਸਟ ਹੋਰ ਕੰਮ ਹੁੰਦੇ ਨੇ, ਠੀਕ ਹੈ ਜੀ।
ਜੀ ਜੀ ਠੀਕ ਹੈ ਜੀ।
ਉਹਦੇ ਵਾਸਤੇ ਦੋਸ਼ ਇਹ ਲੱਗਾ ਕਿ ਜਿਹੜੇ ਕੰਮ ਕੀਤੇ ਗਏ ਨੇ ਉਹ ਕੰਮ ਤੇ ਕੀਤੇ ਗਏ ਨੇ ਸਤਾਰਾਂ ਕਰੋੜ ਦੇ, ਠੇਕਾ ਦਿੱਤਾ ਗਿਆ ਅਠੱਤੀ ਕਰੋੜ ਦਾ, ਜਿਹੜਾ ਬਾਕੀ ਦਾ ਪੈਸਾ ਹੈਗਾ, ਅੱਛਾ ਉਹ ਰਿਸ਼ਵਤ ਲਈ ਗਈ ਹੈਗੀ ਹੈ, ਰਿਸ਼ਵਤ ਲਈ ਗਈ ਹੈਗੀ ਹੈ, ਜਗਦੀਸ਼ ਕੁਮਾਰ ਅਰੋੜਾ ਨੇ ਲਈ ਹੈਗੀ ਹੈ।
ਜੀ ਜੀ
ਉਹ ਜੋ ਦੋਸ਼ ਲੱਗੇ ਨੇ, ਅਸੀਂ ਨਹੀਂ ਕਹਿ ਰਹੇ, ਜੋ ਦੋਸ਼ ਲਾਏ ਜਾ ਰਹੇ ਨੇ, ਠੀਕ ਹੈ।
ਜੀ ਜੀ
ਹੁਣ ਉਹਦੇ ਵਿੱਚ ਕੀ ਹੈ ਕਿ ਜਿਹੜਾ ਪੈਸਾ ਹੈਗਾ ਬਾਕੀ ਦਾ ਜਿੰਨਾ ਕੁ ਲੱਗਿਆ ਲੱਗਿਆ, ਬਾਕੀ ਜਿਹੜਾ ਹੈਗਾ Aam Aadmi Party ਫੰਡ ਦੇ ਵਿੱਚ ਉਸ ਦਾ ਪ੍ਰਚਾਰ ਦੇ ਵਿੱਚ, ਚੋਣਾਂ ਦੇ ਹੋਰ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਇਸਤੇਮਾਲ ਕੀਤਾ ਗਿਆ, ਜੋ ਦੋਸ਼ ਲਾਏ ਗਏ ਨੇ।
ਜੀ ਜੀ
ਹੁਣ ਇਹਨਾਂ ਦੋਸ਼ਾਂ ਦੇ ਮੁਤਲਕ ਇੱਕੀ ਮਾਰਚ ਦੇ ਲਈ ਈਡੀ ਨੇ ਸੱਦਾ ਪੱਤਰ ਭੇਜਿਆ, ਸੰਮਣ ਭੇਜਿਆ ਵੀ ਆਓ ਕੇਜਰੀਵਾਲ ਸਾਹਿਬ ਸਾਡੇ ਕੋਲ ਆਓ। ਤੇ ਦੂਜੇ ਪਾਸੇ ਬੀਬੀ ਆਤਿਸ਼ੀ ਜਿਹੜੇ ਹੈਗੇ ਨੇ, Aam Aadmi Party ਦੇ ਸਿਰ ਕੱਢਵੇਂ ਆਗੂ ਨੇ, ਮੰਤਰੀ ਨੇ ਦਿੱਲੀ ਦੇ ਵਿੱਚ, ਹੁਣ ਉਹਨਾਂ ਨੇ ਕਿਹਾ ਕਿ ਇਹ ਕੋਈ ਮਾਮਲਾ ਨਹੀਂ ਹੈਗਾ, ਇਹ ਜਿਹੜੀ ਬੀਜੇਪੀ ਹੈ, ਉਹਨਾਂ ਨੇ ਦੋਸ਼ ਲਾਇਆ ਉਲਟ ਉਧਰੋਂ ਬੀਜੇਪੀ ਤੇ ਵੀ ਜਿਹੜੀ ਬੀਜੇਪੀ ਹੈਗੀ ਹੈ ਇਹ ਚੋਣਾਂ ਦੇ ਨੇੜੇ ਪਰੇਸ਼ਾਨ ਕਰਨ ਦੇ ਲਈ ਅਰਵਿੰਦ ਕੇਜਰੀ ਸਾਹਿਬ ਨੂੰ ਗ੍ਰਿਫਤਾਰੀ ਦੇ ਲਈ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਸਭ ਜਿਹੜੇ ਪਲਾਨਸ ਨੇ ਬਣਾਏ ਜਾ ਰਹੇ ਨੇ ਬੀਜੇਪੀ ਵੱਲੋਂ।
ਜੀ ਹਾਂ ਹਾਂਜੀ ਦਿੱਲੀ ਦੇ ਵਿੱਚ। ਜੀ
ਈਡੀ ਜਿਹੜੀ ਹੈ ਇਹ ਧੱਕੇਸ਼ਾਹੀ ਕਰ ਰਹੀ ਹੈ, ਜੋ ਉਹਨਾਂ ਦੀਆਂ ਉਹਨਾਂ ਨੇ ਦੂਜੇ ਪਾਸੇ ਆਪਣੇ ਸਫਾਈ ਦੇ ਵਿੱਚ ਗੱਲ ਕੀਤੀ ਹੈਗੀ ਹੈ।
ਜੀ ਜੀ
ਤਾਂ ਤੁਹਾਨੂੰ ਵੀ ਪਤਾ ਹੋਣਾ ਕਿ ਕਾਫੀ ਵਾਰ ਜਿਹੜਾ ਸੱਤ ਕੁ ਵਾਰ ਪਹਿਲਾਂ ਵੀ ਦਿੱਲੀ ਸ਼ਰਾਬ ਨੀਤੀ ਦੇ ਮਾਮਲੇ ਨੂੰ ਲੈ ਕੇ ਸੰਮਣ ਭੇਜੇ ਗਏ ਨੇ। ਹੁਣ ਸੱਤ ਸੰਮਣ ਤੇ ਹੋ ਗਏ, ਅੱਠਵਾਂ ਜਿਹੜਾ ਹੁਣ ਅੱਜ ਦੀ ਪੇਸ਼ੀ ਹੈਗੀ ਹੈ ਉਹਦੇ ਵਾਸਤੇ, ਤੇ ਇੱਕ ਜਿਹੜਾ ਇੱਕੀ ਮਾਰਚ ਨੂੰ ਜਿਹੜਾ ਦਿੱਲੀ ਜਲ ਬੋਰਡ ਦਾ ਜਿਹੜੇ ਵਾਸਤੇ ਸੰਮਣ ਭੇਜਿਆ ਗਿਆ।
ਜੀ
ਨੌ ਸੰਮਣ ਆ ਗਏ ਨੇ। ਤੇ ਬੇਸ਼ੱਕ ਦਿੱਲੀ ਸ਼ਰਾਬ ਨੀਤੀ ਨੂੰ ਲੈ ਕੇ ਜ਼ਮਾਨਤ ਕੋਰਟ ਵੱਲੋਂ ਦਿੱਤੀ ਹੈ, ਹੈ ਨਾ, ਰਾਊਜ਼ ਅਵੈਨਿਊ ਅਦਾਲਤ ਵੱਲੋਂ ਦਿੱਤੀ ਗਈ ਸੀਗੀ ਸੋਲਾਂ ਮਾਰਚ ਨੂੰ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਕੇਜਰੀਵਾਲ ਸਾਹਿਬ ਕਹਿੰਦੇ ਮੈਂ ਤੇ ਲਿਖਤ ਦੇ ਵਿੱਚ ਆਪਣਾ ਜਵਾਬ ਘੱਲ ਦੇਣਾ ਗੈਰ ਕਾਨੂੰਨੀ। ਜਿਸ ਢੰਗ ਨਾਲ ਉਹ ਗੱਲਾਂ ਪਹਿਲਾਂ ਹੋਈਆਂ ਆਈਆਂ, ਉਸੇ ਢੰਗ ਨਾਲ ਹੁਣ ਅਰਵਿੰਦ ਕੇਜਰੀਵਾਲ ਹੁਣੀ ਜੋ ਦੱਸ ਰਹੇ ਨੇ ਕਿ ਭਾਈ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਗੈਰ ਕਾਨੂੰਨੀ ਤੇ ਸਿਆਸਤ ਤੋਂ ਪ੍ਰਭਾਵਿਤ ਹੈ।
ਜੀ
ਸੋ ਹੁਣ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਵੱਲੋਂ ਡੇਟਾਂ ਦੀ ਅਨਾਉਂਸਮੈਂਟ ਹੋ ਗਈ ਹੈ, ਸੋ ਲੋਕ ਸਭਾ ਚੋਣਾਂ ਚੋਣਾਂ ਨੇੜੇ ਇਸ ਵੇਲੇ ਸਿਆਸਤ ਹੈ ਜੋ ਉਹ ਪੂਰੀ ਤਰੀਕੇ ਨਾਲ ਭਖੀ ਹੋਈ ਹੈ।
ਜੀ
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੂਗਾ ਕਿ ਈਡੀ ਜਿਹੜੀ ਹੈ ਉਹ ਕੀ ਕਾਰਵਾਈ ਕਰਦੀ ਹੈ ਔਰ Aam Aadmi Party ਦਾ ਕੀ ਸਟੈਂਡ ਹੁੰਦਾ ਹੈ।
ਜੀ ਵਰਿੰਦਰ ਜੀ, ਈਡੀ ਨੇ ਇੰਜ ਲੱਗਦਾ ਕਿ ਅਰਵਿੰਦ ਕੇਜਰੀਵਾਲ ਦਿੱਲੀ ਦੇ ਸੁਪਰੀਮੋ ਤੇ ਇੱਕ ਸਕੰਜਾ ਹੀ ਕਸਿਆ ਹੋਇਆ ਹੈ ਨਾ।
ਜੀ ਦੇਖੋ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਰਹੇ, ਪਰ ਅਸੀਂ ਦੋਨੇ ਪਾਸੇ ਮੀਡੀਆ ਦਾ ਕੰਮ ਹੁੰਦਾ ਦੋਨਾਂ ਪੱਖਾਂ ਨੂੰ ਉਜਾਗਰ ਕਰਨਾ, ਅਸੀਂ ਦੋਨਾਂ ਪੱਖਾਂ ਨੂੰ ਉਜਾਗਰ ਕਰ ਰਹੇ ਹਾਂ।
ਹਾਂ, ਨਿਰਪੱਖ ਕਰਨਾ ਉਹ ਜੱਗ ਜੀ।
ਹੁਣ Aam Aadmi Party ਨੇ ਤਾਂ ਸਾਫ਼ ਸਾਫ਼ ਤੌਰ ਤੇ ਦੋਸ਼ ਲਾ ਰਹੇ ਨੇ ਕਿ ਸਿਆਸਤ ਤੋਂ ਪ੍ਰਭਾਵਿਤ ਹੈ ਮੁੱਦਾ, ਤੇ ਕਿਤੇ ਨਾ ਕਿਤੇ ਈਡੀ ਦਾ ਇਹੀ ਹੈ ਕਿ ਈਡੀ ਜਿਹੜੀ ਹੈ ਉਹ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਦੀ ਆੜ 'ਚ ਹੈ, ਕਿਉਂਕਿ ਪਿੱਛੇ ਜਿਹੇ ਵੀ ਤੁਹਾਨੂੰ ਪਤਾ ਹੈ ਆਪਣੇ ਸਾਡੇ ਜਿਹੜੇ ਫਾਈਨਾਂਸ ਮਿਨਿਸਟਰ ਨੇ Punjab ਦੇ ਚੀਮਾ ਹੁਰੀ, ਤੇ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਲਓ ਜੀ ਅੱਜ ਜਾਂ ਕੱਲ੍ਹ ਕੇਜਰੀਵਾਲ ਸਾਹਿਬ ਗ੍ਰਿਫਤਾਰੀ ਲਓ, ਗ੍ਰਿਫਤਾਰ ਲਓ, ਈਡੀ ਨੇ ਗ੍ਰਿਫਤਾਰ ਕਰ ਲੈਣਾ ਬਸ ਘਰ ਦੇ ਵਿੱਚ।
ਜੀ ਜੀ ਇੱਕ ਵਾਰੀ ਕਾਫੀ। ਹਾਂਜੀ
ਬਿਲਕੁਲ ਬਿਲਕੁਲ। ਸੋ ਇਹ ਸਭ ਚੀਜ਼ਾਂ ਜਿਹੜੀਆਂ ਸਿਆਸਤ ਦਾ ਜਿਹੜਾ ਹੈਗਾ ਉਹ ਇਸ ਢੰਗ ਨਾਲ ਸਾਡੇ ਦੇਸ਼ ਦੇ ਵਿੱਚ ਸਿਆਸਤ ਹੁੰਦੀ ਹੈ। ਦੂਜੇ ਪਾਸੇ ਬੀਜੇਪੀ ਜਿਹੜੀ ਹੈਗੀ ਈਡੀ ਜਿਹੜੀ ਹੈਗੀ ਆ, ਉਹ ਈਡੀ ਕਹਿ ਰਹੀ ਹੈ ਵੀ ਆ ਦੇਖ ਲਓ ਭਾਈ ਘਪਲੇ ਹੋਏ ਨੇ, ਅਠੱਤੀ ਕਰੋੜ ਦਾ ਜਿਹੜਾ ਹੈਗਾ ਸੀ ਉਹ ਟੈਂਡਰ ਸੀਗਾ, ਸਤਾਰਾਂ ਕਰੋੜ ਰੁਪਇਆ ਲਾਇਆ, ਬਾਕੀ ਦਾ ਪਤਾ ਜਿਹੜਾ ਤੁਹਾਨੂੰ ਪੈਸਾ ਜਿਹੜਾ ਹੈਗਾ ਉਹ ਖੁਰਦਬੁਰਦ ਬਸ ਗਿਆ ਆਇਆ।
ਜੀ। ਅੱਛਾ ਵਰਿੰਦਰ ਜੀ, ਸੋਲਾਂ ਤਰੀਕ ਨੂੰ ਚੋਣਾਂ ਦਾ ਬਿਗਲ ਜਿਹੜਾ ਨਾ ਵੱਜ ਗਿਆ ਵਾ, ਭਾਰਤ ਵਿੱਚ ਚੋਣਾਂ ਹੋਣੀਆਂ ਨੇ।
ਜੀ।
ਅੱਛਾ, ਇਸ ਤੋਂ ਬਾਅਦ ਚੋਣ ਕਮਿਸ਼ਨ ਆ ਜਿਹੜਾ ਇਲੈਕਸ਼ਨ ਕਮਿਸ਼ਨ ਆ, ਉਹ ਐਕਸ਼ਨ ਮੋਡ 'ਚ ਆ ਗਿਆ, ਕੀ ਹੈ ਪੂਰਾ ਮਾਮਲਾ?
Punjab ਇਲੈਕਸ਼ਨ ਕਮਿਸ਼ਨ ਵੱਲੋਂ ਜਿਸ ਤਰੀਕੇ ਦੇ ਨਾਲ ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜੇ ਉਹ ਬੋਰਡ ਨਹੀਂ ਲੱਗੇ ਹੁੰਦੇ ਜੀ ਚੋਣ ਜਾਬਤੇ ਤੋਂ ਬਾਅਦ ਕੀ ਹੁੰਦਾ ਕਿ ਕੋਈ ਬੰਦਾ ਜਿਹੜਾ ਹੈਗਾ ਉਹ ਰੂਲਸ ਹੁੰਦੇ ਨੇ, ਠੀਕ ਹੈ, ਉਹ ਰੂਲ ਨਹੀਂ ਤੋੜ ਸਕਦਾ ਕੋਈ ਵੀ ਪਾਰਟੀ ਜਿਹੜੀ ਹੈਗੀ।
ਜੀ,
ਉਹ ਜਿਹੜੇ ਬੋਰਡ ਵਗੈਰਾ ਲੱਗੇ ਸੀਗੇ ਕੇਂਦਰੀ ਮੰਤਰੀਆਂ ਦੇ, ਹੋਰ ਜੋ ਵੀ ਹੈ, ਅਠਾਰਾਂ ਉੱਨੀ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਆ ਉਹ ਬੋਰਡ ਲਵਾ ਦਿੱਤੇ ਗਏ ਨੇ, ਫਲੈਕਸ ਹੋ ਗਏ ਆ, ਪੋਸਟਰ ਹੋ ਗਏ, ਉਹ ਲਵਾ ਦਿੱਤੇ ਗਏ ਨੇ।
ਜੀ
ਇੱਕੀ ਹਜ਼ਾਰ ਅੱਠ ਸੌ ਅਠਾਹਠ ਦੇ ਕਰੀਬ ਜਿਹੜੇ ਪੋਸਟਰ ਨੇ, ਫਲੈਕਸ ਨੇ, ਬੋਰਡ ਨੇ, ਇਹਨਾਂ ਦੀ ਨਿਸ਼ਾਨਦੇਹੀ ਕੀਤੀ ਹੈ ਤੇ ਉੱਨੀ ਹਜ਼ਾਰ ਜਿਹੜੇ ਨੇ ਉਹ ਉੱਤੋਂ ਲਵਾਤੇ। ਵੱਡੀ ਕਾਰਵਾਈ ਹੈਗੀ, ਇੰਨੇ ਵੱਡੇ ਜਿਹੜੇ ਪੋਸਟਰ ਬੋਰਡ ਲਵਾ ਦੇਣੇ।
ਜੀ
ਦੇਖੋ, ਇਸ ਵੇਲੇ ਜੋ ਇਲੈਕਸ਼ਨ ਕਮਿਸ਼ਨ ਹੈ ਉਹਦੀ ਪੈਣੀ ਨਜ਼ਰ ਹੈ ਹਰ ਪਾਸੇ। ਹਰ ਦੇਖੋ ਜਿਹੜੇ ਡਿਸਟ੍ਰਿਕਟ ਲੈਵਲ ਤੇ ਜਿਹੜੇ ਹੁੰਦੇ ਨੇ ਚੋਣ ਅਫਸਰ ਹੁੰਦੇ ਨੇ, ਉਹ ਸੰਪਰਕ 'ਚ ਹੁੰਦੇ ਨੇ ਤੇ ਕਿਤੇ ਨਾ ਕਿਤੇ ਪੈਣੀ ਨਜ਼ਰ ਹੁੰਦੀ ਹੈ ਇਲੈਕਸ਼ਨ ਕਮਿਸ਼ਨ ਦੀ ਹਰ ਪਾਸੇ ਕਿ ਕੋਈ ਇਹੋ ਜਿਹਾ ਕੰਮ ਨਾ ਹੋਵੇ ਜਿਹੜਾ ਕੋਡ ਆਫ ਕੰਡਕਟ ਦੇ ਅਗੇਂਸਟ ਹੋਵੇ ਜਾਂ ਉਹੋ ਜਿਹੇ ਕੋਈ ਕੰਮ ਨਾ ਹੋਵੇ ਜਿਹਦੇ ਨਾਲ ਇਲੈਕਸ਼ਨਾਂ ਦੇ ਦੌਰਾਨ ਮਾੜਾ ਅਸਰ ਪਵੇ, ਮਾੜਾ ਪ੍ਰਭਾਵ।
ਜੀ,
ਇਹ ਜ਼ਿੰਮੇਵਾਰੀ ਹੁੰਦੀ ਹੈ ਇਲੈਕਸ਼ਨ ਕਮਿਸ਼ਨ ਦੀ।
ਜੀ।
ਇਲੈਕਸ਼ਨ ਕਮਿਸ਼ਨ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪੁਖਤਾ ਕਰਨੀਆਂ ਹੁੰਦੀਆਂ ਨੇ।
ਜੀ।
ਸੋ ਇਲੈਕਸ਼ਨ ਕਮਿਸ਼ਨ ਜਿਹੜੀ ਹੈਗੀ ਆ ਉਹ ਇਸ ਚੀਜ਼ ਤੇ ਨਜ਼ਰ ਰੱਖੀ ਹੋਈ ਆ ਪੂਰੀ ਤਰੀਕੇ ਦੇ ਨਾਲ।
ਜੀ।
ਬਾਕੀ ਕਈ ਚੀਜ਼ਾਂ ਇਹੋ ਜਿਹੀਆਂ ਨੇ ਕਸ਼ਮੀਰ ਜੀ ਜਿਹੜੀਆਂ ਬੜੀਆਂ ਹੈਰਾਨ ਕਰ ਦੇਣ ਵਾਲੀਆਂ ਹੁੰਦੀਆਂ ਨੇ।
ਜੀ
ਤੇ ਅੱਜ ਇੱਕ ਚੀਜ਼ ਜਿਹੜੀ ਆ ਨਵੀਂ ਮੇਰੇ ਸਾਹਮਣੇ ਆਈ ਹੈ, ਪਾਕਿਸਤਾਨ ਦੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਹੋਰੀਂ, ਤੁਹਾਨੂੰ ਵੀ ਪਤਾ ਹੈ ਕਿ ਇਹਦੇ ਇਹਨਾਂ ਨੇ ਦੋਸ਼ ਵੀ ਲਾਇਆ ਸੀ ਜਿਹੜੀ ਚੋਣਾਂ ਹੋਈਆਂ ਨੇ ਪਾਕਿਸਤਾਨ ਦੇ ਵਿੱਚ ਵੀ ਉੱਥੇ
ਹਾਂਜੀ, ਜੀ ਚੋਣਾਂ ਹੇ ਹੇਰ ਹੇਰ ਫੇਰ ਹੋਈ ਹੈ, ਹੇਰ ਫੇਰ ਹੋਈ ਹੈ।
ਗੱਲ ਮਤਲਬ ਘਟਾਲਾ ਹੋਇਆ, ਹੇਰ ਫੇਰ ਹੋਈ ਹੈ ਨਾ।
ਹਾਂਜੀ ਹਾਂਜੀ।
ਹੁਣ ਉਹਨਾਂ ਨੇ ਤੇ ਹੋਰ ਨਵੀਂ ਗੱਲ ਕਹਿ ਦਿੱਤੀ, ਕਹਿੰਦੇ ਲਓ ਇਹ ਤੇ ਜੇ ਸਾਡੇ ਮੁਲਕ 'ਚ ਈਵੀਐਮ ਮਸ਼ੀਨ ਹੁੰਦੀ ਤੇ ਘਪਲਾ ਹੋਣਾ ਹੀ ਨਹੀਂ ਸੀ। ਉਹਨਾਂ ਨੇ ਤੇ ਬੜੀ ਤਾਰੀਫ ਕੀਤੀ ਹੈ ਈਵੀਐਮ ਮਸ਼ੀਨਾਂ ਦੀ, ਜਦ ਕਿ ਸਾਡੇ ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਈਵੀਐਮ ਮਸ਼ੀਨਾਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜਦ ਕਿ ਦੇਖੋ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਕਿਹਾ ਗਿਆ ਕਿਤੇ ਨਾ ਕਿਤੇ ਡਾਇਰੈਕਟਲੀ ਇਨਡਾਇਰੈਕਟਲੀ ਉਹਨਾਂ ਨੇ ਤੇ ਦੋਸ਼ ਦੀ ਬਜਾਏ ਚੁਣੌਤੀ ਦਾ ਲਫ਼ਜ਼ ਜਿਹੜਾ ਹੈਗਾ ਉਹ ਇਸਤੇਮਾਲ ਕੀਤਾ ਈਵੀਐਮ ਮਸ਼ੀਨਾਂ ਨੂੰ ਲੈ ਕੇ।
ਓਕੇ, ਅੱਛਾ ਜੀ।
ਉਹ ਕਹਿੰਦੇ ਅਸੀਂ ਤੇ ਪਹਿਲਾਂ ਹੀ ਚਾਲੀ ਵਾਰ ਇਸ ਮੁੱਦੇ ਦੇ ਉੱਤੇ ਜਿਹੜੀ ਹੈਗੀ ਆ ਉਹ ਜਿਹੜੇ ਸੰਵਿਧਾਨਿਕ ਅਦਾਲਤਾਂ ਹੈਗੀਆਂ ਨੇ ਉਹਨਾਂ 'ਚ ਸੁਣਵਾਈ ਹੋਈ ਹੈ ਤੇ ਉਹ ਕੋਈ ਵੀ ਸਾਨੂੰ ਤੇ ਇਹੋ ਜਿਹੀ ਗੱਲਬਾਤ ਨਜ਼ਰ ਨਹੀਂ ਆਈ ਹੇਰਾ ਫੇਰੀ ਵਾਲੀ, ਜਦ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਚੁਣੌਤੀਆਂ ਦੇ ਰਹੇ ਨੇ।
ਜੀ ਜੀ ਜੀ
ਸੋ ਕਸ਼ਮੀਰ ਜੀ ਗੱਲ ਇਹ ਹੈ ਕਿ ਇਸ ਵਾਰ ਦੀ ਜਿਹੜੀ ਚੋਣ ਹੈ ਉਹ ਬੜੀ ਅਲੱਗ ਤਰ੍ਹਾਂ ਦੀ ਹੈ, ਬੜੀ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਜਿਸ ਢੰਗ ਨਾਲ ਚੁਣੌਤੀਆਂ ਪੇਸ਼ ਆ ਰਹੀਆਂ ਨੇ, ਮੁੱਦੇ ਉੱਠ ਰਹੇ ਨੇ, ਚਾਹੇ ਕਿਸਾਨ ਅੰਦੋਲਨ ਦਾ ਮੁੱਦਾ ਹੈ, ਚਾਹੇ ਤੁਹਾਨੂੰ ਪਤਾ ਹੀ ਹੈ ਚੰਡੀਗੜ੍ਹ ਦਾ ਮੁੱਦਾ ਹੈ ਜਾਂ ਹੋਰ ਕਈ ਮੁੱਦੇ ਨੇ, ਉਹਨਾਂ ਦੇ ਮੁਤਲਕ ਇਸ ਵਾਰ ਜਿਹੜਾ ਨਾ ਬੜਾ ਚੋਣ ਜਿਹੜੀ ਆ ਰੋਚਕ ਜਿਹੀ ਹੁੰਦੀ ਜਾ ਰਹੀ ਹੈ ਲੋਕ ਸਭਾ ਦੀ।
ਜੀ
ਸੋ ਕਈਆਂ ਦਾ ਤੇ ਕਹਿਣਾ ਹੈ ਕਿ ਨਹੀਂ ਭਾਈ, ਇਹ ਜਿਹੜੀ ਪਾਰਟਿਕੂਲਰ ਪਾਰਟੀ ਹੈਗੀ ਹੈ, ਖਾਸ ਪਾਰਟੀ ਜਿਹੜੀ ਹੈਗੀ ਹੈ, ਜਿਹੜੀ ਜਿਹੜੀ ਸੱਤਾਧਾਰੀ ਪਾਰਟੀ ਹੈ, ਇਸ ਵਾਰੀ ਫਿਰ ਆਈ ਲਓ, ਇਹਨੂੰ ਕੋਈ ਰੋਕ ਨਹੀਂ ਸਕਦਾ। ਉਹਦੇ ਕਈ ਕਾਰਨ ਵੀ ਦੱਸੇ ਨੇ, ਉਹਨਾਂ ਦਾ ਜ਼ਿਕਰ ਅਸੀਂ ਨਹੀਂ ਕਰਾਂਗੇ, ਉਹ ਕਾਰਨ ਕੀ ਨੇ ਉਹ ਸਭਨਾਂ ਨੂੰ ਪਤਾ ਹੈ। ਤੇ ਦੂਜੇ ਪਾਸੇ ਇਹ ਕਿਹਾ ਕਿ ਜੇ ਉਹ ਕਾਰਨ ਜਿਹੜੇ ਹੈਗੇ ਉਹ ਨਾ ਹੋਣ ਤੇ ਇਸ ਵਾਰੀ ਫੇਰ ਜਿਹੜੀ ਸੱਤਾਧਾਰੀ ਪਾਰਟੀ ਦੁਬਾਰਾ ਸੱਤਾ ਦੇ ਵਿੱਚ ਨਹੀਂ ਆ ਸਕਦੀ।
ਜੀ।
ਹੁਣ ਕਸ਼ਮੀਰ ਜੀ, ਕਈ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਬੜੀਆਂ ਹੈਰਾਨ ਕਰ ਦੇਣ ਵਾਲੀਆਂ ਨੇ, ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚ ਜੋ ਸਿਸਟਮ ਚੱਲਦਾ ਪਿਆ, ਅੰਤਰਰਾਸ਼ਟਰੀ ਪੱਧਰ ਤੇ ਦੇਖੀਏ ਜਿੰਨੀਆਂ ਵੀ ਰਿਪੋਰਟਾਂ ਆਉਂਦੀਆਂ ਨੇ, ਉਹ ਤੁਸੀਂ ਚਾਹੇ ਗਲੋਬਲ ਹੰਗਰ ਇੰਡੈਕਸ ਲਾ ਲਓ, ਚਾਹੇ ਹਿਊਮਨ ਡਿਵੈਲਪਮੈਂਟ ਇੰਡੈਕਸ ਲਾ ਲਓ, ਕੋਈ ਵੀ ਇੰਡੈਕਸ ਲਾ ਲਓ, ਚਾਹੇ ਉਹ ਜਿਹੜੇ ਪਾਸਪੋਰਟ ਇੰਡੈਕਸ ਲਾ ਲਓ, ਉਹ ਕੋਈ ਬਹੁਤ ਵਧੀਆ ਨਹੀਂ ਆ ਰਹੇ।
ਜੀ।
ਇਹਦਾ ਮਤਲਬ ਹੈ ਕਿ ਸਾਡੇ ਦੇਸ਼ ਦੇ ਵਿੱਚ ਤੇ ਜ਼ਰੂਰ ਦੱਸਿਆ ਜਾਂਦਾ ਕਿ ਅਸੀਂ ਇਹ ਕਰ ਲਿਆ, ਸਾਡੀ ਅਰਥ ਵਿਵਸਥਾ ਇਹ ਹੋ ਗਈ, ਪਰ ਅੰਤਰਰਾਸ਼ਟਰੀ ਜਿਹੜੇ ਇੰਡੈਕਸ ਨੇ ਉਹ ਕੁਝ ਹੋਰ ਹੀ ਬਿਆਨ ਕਰਦੇ ਪਏ ਨੇ ਕਸ਼ਮੀਰ ਜੀ।
ਜੀ ਵਰਿੰਦਰ ਜੀ, ਬਹੁਤ ਬਹੁਤ ਧੰਨਵਾਦ। ਤੋ ਇਹ ਸਨ ਇਹ ਸਨ ਵਰਿੰਦਰ ਜੀ ਜਿਨ੍ਹਾਂ ਨੇ ਅਹਿਮ ਜਾਣਕਾਰੀਆਂ ਸਾਂਝੀਆਂ ਕੀਤੀਆਂ। ਇਸ ਤਰ੍ਹਾਂ ਮੁੱਦੇ ਲੈ ਕੇ ਫਿਰ ਹਾਜ਼ਰ ਹੋਵਾਂਗੇ, ਬਣੇ ਰਹੋ, ਠੀਕ ਹੈ ਨਾ? ਵਰਿੰਦਰ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਵਰਿੰਦਰ ਜੀ ਜਿਨ੍ਹਾਂ ਨੇ ਬਹੁਤ ਹੀ ਅਹਿਮ ਜਾਣਕਾਰੀਆਂ ਸਾਂਝੀਆਂ ਕੀਤੀਆਂ। ਭਖਦੀ ਸਿਆਸਤ ਦਾ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ, ਬਣੇ ਰਹੋ S M Z news ਦੇ ਨਾਲ।
ਸ਼ੁਕਰੀਆ।